ਸ਼ਹੀਦ ਅਜੇ ਕੁਮਾਰ ਦਾ ਮੁੱਦਾ, ਕਿਹਾ ਪਰਿਵਾਰ ਨੂੰ ਸਰਕਾਰ ਵੱਲੋਂ ਹੁਣ ਤੱਕ ਨਹੀਂ ਮਿਲਿਆ ਕੋਈ ਮੁਆਵਜ਼ਾ, ਸਿਰਫ ਬੀਮਾ ਕੰਪਨੀ ਵੱਲੋਂ ਕੀਤਾ ਗਿਆ ਹੈ ਭੁਗਤਾਨ। ਇੰਗਲੈਂਡ ਦੀਆਂ ਚੋਣਾਂ 'ਚ ਦਸ ਪੰਜਾਬੀਆਂ ਨੇ ਵੀ ਮਾਰੀਆਂ ਮੱਲਾਂ, ਪੰਜ ਪੁਰਸ਼ਾਂ ਅਤੇ ਪੰਜ ਔਰਤਾਂ ਨੇ ਦਰਜ ਕੀਤੀ ਜਿੱਤ। ਤੀਜੀ ਵਾਰ ਐਮਪੀ ਬਣੇ ਤਨਮਜੀਤ ਸਿੰਘ ਢੇਸੀ ਅਤੇ ਪ੍ਰੀਤ ਕੌਰ ਗਿੱਲ। ਸਾਈਬਰ crime ਖਿਲਾਫ punjab police ਦੀ ਵੱਡੀ ਤਿਆਰੀ, ਡੀਜੀਪੀ ਬੋਲੇ ਸੂਬੇ 'ਚ ਅਠਾਈਵੇਂ ਸਾਈਬਰ crime police ਸਟੇਸ਼ਨ ਕੀਤੇ ਸਥਾਪਿਤ, ਇੱਕ ਸੌ ਵੀਹ police ਮੁਲਾਜ਼ਮਾਂ ਨੂੰ ਦਿੱਤੀ ਗਈ ਹੈ ਐਡਵਾਂਸ ਟ੍ਰੇਨਿੰਗ। ਰਾਧਿਕਾ ਤੇ ਅਨੰਤ ਅੰਬਾਨੀ ਦੇ ਵਿਆਹ ਦੀ ਸੰਗੀਤ ਸੈਰੇਮਨੀ 'ਚ ਲੱਗੀਆਂ ਰੌਣਕਾਂ, ਬਾਲੀਵੁੱਡ ਤੋਂ ਲੈ ਕੇ ਖੇਡ ਜਗਤ ਦੇ ਸਿਤਾਰੇ ਹੋਏ ਸ਼ਾਮਲ। ਅੱਜ ਖਰੜ 'ਚ ਆਪਣੇ ਘਰ ਪਹੁੰਚਣਗੇ ਤੇਜ਼ ਗੇਂਦਬਾਜ਼ ਅਰਸ਼ਦੀਪ ਸਿੰਘ, ਸ਼ਾਮ ਸੱਤ ਵਜੇ ਮੋਹਾਲੀ ਹਾਈਵੇ ਹਵਾਈ ਅੱਡੇ ਤੇ ਹੋਵੇਗਾ ਸ਼ਾਨਦਾਰ ਸਵਾਗਤ। ਟੀ ਟਵੰਟੀ ਵਰਲਡ ਕੱਪ ਜਿੱਤਣ ਵਾਲੀ ਭਾਰਤੀ ਟੀਮ ਦਾ ਸਨ ਹਿੱਸਾ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, news18 punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਨ ਤੇ ਗੱਲ ਕਰਾਂਗੇ ਲੁਧਿਆਣਾ ਦੀ, ਜਿੱਥੇ ਕਿ ਲੁਧਿਆਣਾ 'ਚ ਸ਼ਿਵ ਸੈਨਾ ਆਗੂ ਤੇ ਹਮਲਾ ਕੱਲ ਕੀਤਾ ਗਿਆ ਸੀ ਤੇ ਹਮਲਾ ਕਰਨ ਵਾਲੇ ਗ੍ਰਿਫਤਾਰ police ਦੇ ਵੱਲੋਂ ਕਰ ਲਏ ਗਏ ਨੇ। police ਨੇ ਦੋ ਨਿਹੰਗਾਂ ਨੂੰ ਗ੍ਰਿਫਤਾਰ ਕੀਤਾ ਹੈ। ਦੱਸ ਕਿ ਫਤਿਹਗੜ੍ਹ ਸਾਹਿਬ ਤੋਂ ਆ ਗ੍ਰਿਫਤਾਰੀ police ਦੇ ਵੱਲੋਂ ਕੀਤੀ ਗਈ ਹੈ। ਸਰਬਜੀਤ ਸਿੰਘ ਤੇ ਹਰਜੋਤ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਕਾਬੂ ਕੀਤਾ ਗਿਆ। ਦੱਸ ਕਿ ਲੁਧਿਆਣਾ ਦੇ ਹੀ ਰਹਿਣ ਵਾਲੇ ਨੇ ਦੋਵੇਂ ਹੀ ਮੁਲਜ਼ਮ। ਤੀਜੇ ਮੁਲਜ਼ਮ ਟਹਿਲ ਸਿੰਘ ਦੀ ਗ੍ਰਿਫਤਾਰੀ ਲਈ ਛਾਪੇਮਾਰੀ police ਦੇ ਵੱਲੋਂ ਥਾਂ ਥਾਂ ਤੇ ਕੀਤੀ ਜਾ ਰਹੀ ਹੈ। ਫਰਾਰ ਮੁਲਜ਼ਮ ਟਹਿਲ ਸਿੰਘ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਸੰਦੀਪ ਥਾਪਰ ਉਰਫ ਗੋਰਾ ਥਾਪਰ ਤੇ ਹਮਲਾ ਇਹਨਾਂ ਨਿਹੰਗਾਂ ਦੇ ਵੱਲੋਂ ਕੀਤਾ ਗਿਆ ਸੀ। ਗੰਭੀਰ ਹਾਲਤ 'ਚ ਸੰਦੀਪ ਥਾਪਰ ਨੂੰ ਡੀਐਮਸੀ ਵਿੱਚ ਦਾਖਲ ਕਰਵਾਇਆ ਗਿਆ ਸੀ ਤੇ ਦਿਨ ਦਿਹਾੜੇ ਤਲਵਾਰਾਂ ਨਾਲ ਸ਼ਰੇਆਮ ਕਈ ਵਾਰ ਨਿਹੰਗ ਸਿੰਘਾਂ ਦੇ ਵੱਲੋਂ ਕੀਤੇ ਗਏ ਸੀ। ਹਮਲੇ ਤੋਂ ਬਾਅਦ ਸੰਦੀਪ ਥਾਪਰ ਦੀ ਸਕੂਟੀ ਲੈ ਕੇ ਫਰਾਰ ਵੀ ਹਮਲਾਵਰ ਹੋਏ ਸੀ। ਦੱਸਦੀ ਕਿ ਸੰਦੀਪ ਗੋਰਾ ਥਾਪਰ ਨੂੰ ਇੱਕ ਸੁਰੱਖਿਆ ਕਰਮੀ ਵੀ ਮਿਲਿਆ ਹੋਇਆ ਹੈ, ਯਾਨੀ ਕਿ ਜੋ ਸਿਕਿਉਰਿਟੀ ਦੇ ਵਿਚਾਲੇ ਹੀ ਹਮਲਾ ਕੀਤਾ ਗਿਆ, ਪਰ ਹਮਲੇ ਦੌਰਾਨ police ਕਰਮੀ ਵੀ ਆਪਣੀ ਜਾਨ ਬਚਾਉਂਦਾ ਨਜ਼ਰ ਆਇਆ। ਤੇ ਤਮਾਮ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ। ਭਰਿਆ ਬਾਜ਼ਾਰ ਹੈ, ਵੇਖਿਆ ਜਾ ਸਕਦਾ ਹੈ ਕਿ ਜਦੋਂ ਸੰਦੀਪ ਗੋਰਾ ਥਾਪਰ ਸਕੂਟੀ ਤੇ ਜਾ ਰਿਹਾ ਹੁੰਦਾ ਹੈ, ਪਿੱਛੇ police ਮੁਲਾਜ਼ਮ ਵੀ ਬੈਠਿਆ ਹੁੰਦਾ ਹੈ। ਇਸ ਦੇ ਵਿਚਾਲੇ nihang singh ਉਸ ਨੂੰ ਘੇਰ ਲੈਂਦੇ ਨੇ। ਉਸ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਕਈ ਵਾਰ ਉਸ ਤੇ ਕੀਤੇ ਜਾਂਦੇ ਨੇ। ਜ਼ਖਮੀ ਹਾਲਤ ਛੱਡ ਕੇ ਸਕੂਟੀ ਲੈ ਕੇ nihang singh ਜਿਨ੍ਹਾਂ ਦੇ ਵੱਲੋਂ ਹਮਲਾ ਕੀਤਾ ਹੁੰਦਾ ਹੈ, ਉਹ ਉੱਥੋਂ ਮੌਕੇ ਤੋਂ ਫਰਾਰ ਹੋ ਜਾਂਦੇ। ਹਾਲਾਂਕਿ ਕੱਲ ਦੇਰ ਰਾਤ police ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। police ਨੇ ਕਿਹਾ ਕਿ ਦੋ ਮੁਲਜ਼ਮ police ਦੇ ਵੱਲੋਂ ਗ੍ਰਿਫਤਾਰ ਕਰ ਲਏ ਗਏ ਨੇ, ਇੱਕ ਦੀ ਭਾਲ ਦੇ ਲਈ ਛਾਪੇਮਾਰੀ ਥਾਂ ਥਾਂ ਤੇ ਕੀਤੀ ਜਾ ਰਹੀ ਹੈ।
ਜਦੋਂ ਸਿ- ਸਿਵਲ ਹਸਪੀਟਲ ਤੋਂ ਉੱਥੇ ਆ ਰਿਹਾ ਸੀਗਾ, ਇੱਕ ਫੰਕਸ਼ਨ 'ਚ ਗਿਆ ਸੀਗਾ, ਉਸ ਤੋਂ ਬਾਅਦ ਰਸਤੇ 'ਚ ਇਹਨਾਂ ਨੂੰ ਇਹ ਤਿੰਨ ਬੰਦੇ ਮਿਲੇ, ਅ, ਜਿਹੜਾ ਸਰਬਜੀਤ ਸਿੰਘ ਹੈ, ਹਰਜੋਤ ਸਿੰਘ ਹੈ, ਟਹਿਲ ਸਿੰਘ ਹੈ, ਤੇ ਇਹਨਾਂ ਨੇ ਸ਼ਾਰਪ ਐਜ ਵੈਪਨ ਤੋਂ ਕਿਰਪਾਨ ਦੇ ਨਾਲ ਸੰਦੀਪ ਥਾਪਰ ਤੇ ਅਟੈਕ ਕੀਤਾ ਔਰ ਅਟੈਕ ਦੇ ਦੌਰਾਨ ਉਹ ਕਾਫੀ ਜ਼ਖਮੀ ਹੋਇਆ। ਉਸ ਤੋਂ ਬਾਅਦ ਉਹਨਾਂ ਨੂੰ ਸਿਵਲ ਹਸਪੀਟਲ ਲੈ ਕੇ ਗਏ, ਬਾਅਦ ਚ ਉਹਨਾਂ ਨੂੰ ਡੀਐਮਸੀ 'ਚ ਰੈਫਰ ਕੀਤਾ, ਜਿਹਦਾ ਉੱਥੇ ਇਲਾਜ ਚੱਲ ਰਿਹਾ ਤੇ ਨਾਓ ਉਹ ਸਟੇਬਲ ਹੈਗਾ। ਉਸ ਤੇ ਉੱਤੇ police ਨੇ ਕਾਰਵਾਈ ਕਰਦੇ ਹੋਏ ਟੀਮਾਂ ਬਣਾਈਆਂ। ਫਾਈਨਲੀ ਫਤਿਹਗੜ੍ਹ ਸਾਹਿਬ ਨੇ ਫਤਿਹਗੜ੍ਹ ਸਾਹਿਬ ਦੀ ਟੀਮ ਨੇ ਇਹਨਾਂ ਨੂੰ ਉੱਥੇ ਅਰੈਸਟ ਕੀਤਾ। ਪਹਿਲਾਂ ਹੀ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਹੈ। ਇਹਦੇ ਡਿਟੇਲ ਐਗਜ਼ਾਮਿਨ ਕਰਾਂਗੇ, ਇੰਟਰੋਗੇਸ਼ਨ ਤੋਂ ਬਾਅਦ ਹੀ ਅਸੀਂ ਫਾਈਨਲ ਇਹਦਾ ਕੋਈ ਐਗਜ਼ੈਕਟ ਮੋਟਿਵ ਕੀ ਹੈ, ਉਹਦੇ ਬਾਰੇ ਅਸੀਂ ਕਹਿ ਸਕਦੇ। ਅਸੀਂ ਆਲ ਐਂਗਲ ਤੋਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, sir Nihang Singh ਨੇ ਇਹਨਾਂ ਨੇ ਬਾਣਾ ਪਾਇਆ ਹੋਇਆ ਸੀਗਾ ਦਾ।
ਨਹੀਂ, ਬਿਲਕੁਲ ਇਹ ਇਹਨਾਂ ਨੇ ਨਿਹੰਗ ਹੀ ਹੈ। ਇਹਨਾਂ ਨੇ ਬਾਣਾ ਮਤਲਬ ਇਹ ਨਹੀਂ ਹੈ ਕਿ ਕੋਈ crime ਕਰਨ ਵਾਸਤੇ ਪਾਏ, ਇਹ ਨਿਹੰਗ ਹੀ ਹੈ। ਅਸੀਂ ਇਹਨਾਂ ਦਾ ਪੁਰਾਣਾ ਜਿਹੜਾ ਸਾਰਾ ਰਿਕਾਰਡ ਹੈ, ਉਹ ਨਿਕਲਵਾ ਰਹੇ ਹਾਂ।
ਚਾਹੇ ਕੋਈ ਵੀ ਗੱਲ ਹੋਵੇ, ਚਾਹੇ ਕਿਸ ਤਰੀਕੇ ਦਾ ਹੀ ਇਨਸਾਨ ਕਿਉਂ ਨਾ ਕੋਈ ਹੋਵੇ, ਪਰ ਉਹਦੇ ਉੱਤੇ ਇਸ ਤਰੀਕੇ ਨਾਲ ਕਾਤਲਾਨਾ ਹਮਲਾ ਹੋਣਾ, ਇਸ ਤਰੀਕੇ ਨਾਲ ਕਾਨੂੰਨ ਦੇ ਛਿੱਕੇ ਤੇ ਟੰਗਣਾ, ਕਾਨੂੰਨ ਦਾ ਮਜ਼ਾਕ ਬਣ ਗਿਆ ਪੰਜਾਬ ਦੇ ਵਿੱਚ ਤੇ ਲੁਧਿਆਣੇ 'ਚ ਐਡਾ ਦਰਦਨਾਕ ਸੀਨ। ਕੀ ਕੀ ਸਾਡੀ ਅਗਲੀ ਪੀੜ੍ਹੀ, ਜਨਰੇਸ਼ਨ, ਅੱਜ ਸਹਿਮ ਗਿਆ ਹੋਊਗਾ ਸਾਰਾ ਪੰਜਾਬ। ਅੱਜ ਲੁਧਿਆਣਾ ਸਹਿਮਿਆ ਪਿਆ, ਡਰਿਆ ਪਿਆ, ਦੁਕਾਨਦਾਰ, ਕਾਰੋਬਾਰੀ, ਬੱਚੇ ਸਕੂਲ ਜਾਣੋਂ ਡਰਨਗੇ ਜੋ ਇਹ ਹਾਲਾਤ ਦੇਖੇ ਆ।
ਹਿੰਦੂ ਨੇਤਾ ਜਾਂ ਸਿੱਖ ਨੇਤਾ ਵਾਲੀ ਗੱਲ ਨਹੀਂ, ਇਹ ਮਾਨਵਤਾ ਦੇ ਉੱਤੇ ਹਮਲਾ ਹੈਗਾ ਜੀ। ਸਾਰੇ ਧਰਮ ਸਾਡੇ ਲਈ ਸਨਮਾਨਯੋਗ ਨੇ, ਪਰ ਜੋ ਇਹ ਅੱਜ ਘਿਨਾਉਣੀ ਹਰਕਤ ਹੋਈ ਆ ਸਾਡੇ ਸ਼ਹਿਰ ਨੂੰ ਅਮਨ ਸ਼ਾਂਤੀ ਨੂੰ ਭੰਗ ਕਰਨ ਵਾਸਤੇ ਸ਼ਰਾਰਤੀ ਤੱਤਵਾਂ ਵੱਲੋਂ ਜਾਂ ਕਿਸੇ ਤਰੀਕੇ ਨਾਲ ਵੀ, ਬਹੁਤ ਮੰਦਭਾਗੀ ਹੈ ਔਰ ਬੜੀ ਨਿੰਦਾ ਕਰਦਾ ਮੈਂ ਇਸ ਚੀਜ਼ ਦੀ ਔਰ ਇਹਦੇ ਸਖਤ ਕਾਰਵਾਈ ਕਰਾਂਗੇ ਅਸੀਂ। ਮੈਂ ਹੁਣੇ ਸੀਪੀ ਸਾਹਿਬ ਨਾਲ ਵੀ ਗੱਲ ਕਰਦਾ, ਜੋ ਵੀ ਜਿਹੜਾ ਵੀ ਇਹਦੇ ਇਹਨੇ ਸਾਡੇ ਸ਼ਹਿਰ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਨਫ਼ਰਤ ਦੀ, ਅਸੀਂ ਉਹ ਬਖਸ਼ਣਾ ਨਹੀਂ ਹੈਗਾ, ਭਾਵੇਂ ਕਿਸ ਕਿਸੇ ਹੱਦ ਤੱਕ ਜਾਣਾ ਪਵੇ ਅਸੀਂ ਜਾਵਾਂਗੇ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਰਾਹੁਲ ਗਾਂਧੀ ਦੀ। ਰਾਹੁਲ ਗਾਂਧੀ ਨੇ ਮੁੜ ਚੁੱਕਿਆ ਹੈ ਅਗਨੀਵੀਰ ਅਜੇ ਕੁਮਾਰ ਦਾ ਮੁੱਦਾ। ਪਰਿਵਾਰ ਨੂੰ ਹੁਣ ਤੱਕ ਨਹੀਂ ਮਿਲਿਆ ਕੋਈ ਵੀ ਮੁਆਵਜ਼ਾ। ਰਾਹੁਲ ਗਾਂਧੀ ਦੇ ਵੱਲੋਂ ਸਟੇਟਮੈਂਟ ਸਾਹਮਣੇ ਆਈ ਹੈ। ਬਕਾਇਦਾ ਉਹਨਾਂ ਦੇ ਵੱਲੋਂ ਇੱਕ ਵੀਡੀਓ ਮੁੜ ਤੋਂ ਜਾਰੀ ਕੀਤੀ ਗਈ ਹੈ। ਰਾਹੁਲ ਗਾਂਧੀ ਨੇ ਕਿਹਾ ਕਿ ਪਰਿਵਾਰ ਨੂੰ ਬੀਮਾ ਕੰਪਨੀ ਵੱਲੋਂ ਕੀਤਾ ਗਿਆ ਹੈ ਭੁਗਤਾਨ, ਮੁਆਵਜ਼ੇ ਅਤੇ ਇੰਸ਼ੋਰੈਂਸ 'ਚ ਫਰਕ ਹੁੰਦਾ ਹੈ। ਰਾਹੁਲ ਗਾਂਧੀ ਦੇ ਵੱਲੋਂ ਕਿਹਾ ਗਿਆ। ਉਹਨਾਂ ਨੇ ਕਿਹਾ ਕਿ ਹਰ ਸ਼ਹੀਦ ਦੇ ਪਰਿਵਾਰ ਦਾ ਸਤਿਕਾਰ ਕਰੇ ਮੋਦੀ ਸਰਕਾਰ, ਇਹ ਕੌਮੀ ਸੁਰੱਖਿਆ ਦਾ ਮੁੱਦਾ ਹੈ, ਮੈਂ ਆ ਚੁੱਕਦਾ ਰਹਾਂਗਾ, ਫੌਜ ਨੂੰ ਕਮਜ਼ੋਰ ਨਹੀਂ ਹੋਣ ਦੇਵਾਂਗੇ। ਰਾਹੁਲ ਗਾਂਧੀ ਦੇ ਵੱਲੋਂ ਆ ਪੂਰਾ ਪ੍ਰਤੀਕਰਮ ਸਾਹਮਣੇ ਆਇਆ ਹੈ। ਹਾਲਾਂਕਿ ਇਸ ਤੋਂ ਪਹਿਲਾਂ ਵੀ ਰਾਹੁਲ ਗਾਂਧੀ ਦੇ ਵੱਲੋਂ ਮੁੱਦਾ ਲੋਕ ਸਭਾ 'ਚ ਚੁੱਕਿਆ ਗਿਆ ਸੀ, ਜਦੋਂ ਕਿ ਲੋਕ ਸਭਾ 'ਚ ਰਾਹੁਲ ਗਾਂਧੀ ਨੇ ਕਿਹਾ ਸੀ ਕਿ ਜੋ ਖੰਨਾ ਦੇ ਸ਼ਹੀਦ ਨੇ ਅਜੇ ਕੁਮਾਰ, ਉਹਨਾਂ ਨੂੰ ਕੋਈ ਵੀ ਮੁਆਵਜ਼ਾ ਨਹੀਂ ਦਿੱਤਾ ਗਿਆ ਤੇ ਇਸ ਦੇ ਵਿਚਾਲੇ ਉਹਨਾਂ ਦੇ ਵੱਲੋਂ ਲੋਕ ਸਭਾ 'ਚ ਕਿਹਾ ਗਿਆ ਸੀ ਕਿ ਰਾਜਨਾਥ ਸਿੰਘ ਝੂਠ ਬੋਲ ਰਹੇ ਨੇ, ਜਿਸ ਤੋਂ ਬਾਅਦ ਕੇਂਦਰ ਸਰਕਾਰ ਦਾ ਫੌਜ ਦਾ ਪ੍ਰਤੀਕਰਮ ਸਾਹਮਣੇ ਆਇਆ ਸੀਗਾ ਕਿ ਅਠਾਨਵੇਂ ਲੱਖ ਦੇ ਕਰੀਬ ਇਹਨਾਂ ਨੂੰ ਰਕਮ ਦਿੱਤੀ ਜਾ ਚੁੱਕੀ ਹੈ। ਤੇ ਕੱਲ ਹੀ ਜੋ ਡਾਕਟਰ ਅਮਰ ਸਿੰਘ ਨੇ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਦੇ ਐਮਪੀ, ਉਹ ਅਜੇ ਕੁਮਾਰ ਦੇ ਪਿਤਾ ਨੂੰ ਮਿਲਣ ਗਏ ਸੀ। ਹਾਲਾਂਕਿ ਉਹਨਾਂ ਦੇ ਵੱਲੋਂ ਕਲੀਅਰ ਕੀਤਾ ਗਿਆ ਕਿ ਅੜਤਾਲੀ ਲੱਖ ਹੀ ਮਿਲੇ ਨੇ ਪਰਿਵਾਰ ਨੂੰ, ਪੰਜਾਹ ਲੱਖ ਜੋ ਮਿਲੇ ਨੇ ਉਹ ਇੰਸ਼ੋਰੈਂਸ ਦੇ ਮਿਲੇ ਨੇ। ਤੇ ਹੁਣ ਰਾਹੁਲ ਗਾਂਧੀ ਦੇ ਵੱਲੋਂ ਇੱਕ ਵਾਰ ਫਿਰ ਤੋਂ ਆ ਮੁੱਦਾ ਚੁੱਕਿਆ ਗਿਆ। ਉਹਨਾਂ ਨੇ ਕਿਹਾ ਕਿ ਪਰਿਵਾਰ ਨੂੰ ਬੀਮਾ ਕੰਪਨੀ ਵੱਲੋਂ ਭੁਗਤਾਨ ਕੀਤਾ ਗਿਆ ਹੈ, ਪਰਿਵਾਰ ਨੂੰ ਹੁਣ ਤੱਕ ਕੋਈ ਵੀ ਮੁਆਵਜ਼ਾ ਨਹੀਂ ਮਿਲਿਆ।
नमस्कार। शहीद अजय कुमार जी के परिवार को आज तक कॉम्पनसेशन नहीं मिला है। छह महीने हो गए, उनके बैंक अकाउंट में आज तक पैसा नहीं आया है। कॉम्पनसेशन में और इंश्योरेंस में फर्क होता है।
ਜੋ ਵੀ ਸਾਨੂੰ ਪੈਸਾ ਮਿਲਾ, ਉਹ एक तो इंश्योरेंस मिला हमें, जो बेटे का करा था आई सी आई बैंक से है जी। एक जो अड़तालीस लगा फौज में इंश्योरेंस सिक्योरिटी जो भी होती है, वो मिला है।
कॉम्पनसेशन का पैसा उनके बैंक अकाउंट में नहीं आया है। आज तक उनको एक्स ग्रेशिया पेमेंट क्यों नहीं मिला? आज तक उनके बैंक अकाउंट में सैलरी अरियर्स का पैसा क्यों नहीं मिला?
ਸੈਂਟਰ ਗਵਰਨਮੈਂਟ ਸੇ ਕੋਈ ਪੈਸਾ ਨਹੀਂ ਮਿਲਾ। ਸਾਰੀ ਸਹੂਲਤਾਂ ਮਿਲਣੀ ਚਾਹੀਦੀ ਆ, ਸਾਨੂੰ ਪੈਨਸ਼ਨ ਲੱਗਣੀ ਚਾਹੀਦੀ ਆ, ਸਾਡਾ ਬ- ਕਾਰਡ ਵਗੈਰਾ ਵੀ ਬਣਨਾ ਚਾਹੀਦਾ, ਕੰਟੀਨ ਕਾਰਡ ਬਣਨਾ ਚਾਹੀਦਾ। ਜੋ ਵੀ ਪੈਸਾ ਸਰਕਾਰ ਵੱਲ ਰਹਿੰਦਾ ਸਾਡਾ, ਸੈਂਟਰ ਸਰਕਾਰ ਜਾਂ ਕੇਂਦਰ ਸਰਕਾਰ ਨੇ, ਜਿੱਦਾਂ ਰਾਜਨਾਥ ਨੇ ਬਿਆਨ ਦਿੱਤਾ ਸੀ ਵੀ ਇੱਕ ਕਰੋੜ ਰੁਪਇਆ ਭੇਜ ਦਿਆ ਗਿਆ शहीदों के परिवारों को, हमें वो भी नहीं मिला।
सच्चाई यह है कि आज हिंदुस्तान में दो तरीके के शहीद हैं, एक नॉर्मल जवान और दूसरा अग्निवीर। शहीद दोनों होंगे, मगर एक को शहीद का दर्जा मिलेगा, दूसरे को शहीद का दर्जा नहीं मिलेगा। एक को पेंशन मिलेगी, दूसरे को पेंशन नहीं मिलेगी। एक को कैंटीन मिलेगी, दूसरे को कैंटीन नहीं मिलेगी। यह देश की सच्चाई है। अगर किसी ने देश के लिए अपनी जान दी है, उसका आदर होना चाहिए। सरकार जो भी कहना चाहती है कहे, सच्चाई यह है।
ਸਾਨੂੰ ਜੀ ਬਿਲਕੁਲ ਇਹਦਾ ਨਿਆਂ ਚਾਹੀਦਾ, ਸਾਨੂੰ ਜੋ ਵੀ ਸਹੂਲਤਾਂ ਬਣਦੀਆਂ ਆ, ਉਹ ਮਿਲਣੀਆਂ ਚਾਹੀਦੀਆਂ।
देशवासियों, ये नेशनल सिक्योरिटी का मुद्दा है, सेना का मुद्दा है, इसको मैं उठाता रहूंगा। इंडिया गठबंधन सेना को कमजोर कभी नहीं होने देगा।
ਹੁਣ ਗੱਲ ਅੰਮ੍ਰਿਤਪਾਲ ਸਿੰਘ ਦੀ, ਜੋ ਰਸਮੀ ਤੌਰ ਤੇ ਐਮਪੀ ਬਣ ਗਏ ਨੇ। ਸਖਤ ਸੁਰੱਖਿਆ ਹੇਠ ਡਿਬਰੂਗੜ੍ਹ ਤੋਂ ਦਿੱਲੀ ਲਿਆਂਦਾ ਗਿਆ ਹੈ ਤੇ ਪਾਰਲੀਮੈਂਟ ਪਹੁੰਚ ਕੇ ਸੰਸਦ ਮੈਂਬਰ ਵਜੋਂ ਹਲਫ ਲਿਆ ਤੇ ਇਸ ਦੌਰਾਨ ਸੇਫ ਹਾਊਸ 'ਚ ਪਿਤਾ ਦੇ ਚਾਚਾ ਨਾਲ ਅੰਮ੍ਰਿਤਪਾਲ ਦੀ ਮੁਲਾਕਾਤ ਵੀ ਕਰਵਾਈ ਗਈ।
ਖਡੂਰ ਸਾਹਿਬ ਤੋਂ ਵੱਡੀ ਜਿੱਤ ਦਰਜ ਕਰਨ ਵਾਲੇ ਅੰਮ੍ਰਿਤਪਾਲ ਸਿੰਘ ਰਸਮੀ ਤੌਰ ਤੇ ਐਮਪੀ ਬਣ ਗਏ ਨੇ। police ਦੇ ਸਖਤ ਪਹਿਰੇ ਹੇਠ ਅੰਮ੍ਰਿਤਪਾਲ ਸਿੰਘ ਨੂੰ ਡਿਬਰੂਗੜ੍ਹ ਤੋਂ ਏਅਰ ਫੋਰਸ ਦੇ ਜਹਾਜ਼ ਦੇ ਜ਼ਰੀਏ ਦਿੱਲੀ ਲਿਆਂਦਾ ਗਿਆ। ਫਿਰ ਕਾਫਲਾ ਪਾਰਲੀਮੈਂਟ ਪਹੁੰਚਿਆ ਤੇ ਅੰਮ੍ਰਿਤਪਾਲ ਸਿੰਘ ਨੇ ਲੋਕ ਸਭਾ ਸਪੀਕਰ ਦੇ ਚੈਂਬਰ 'ਚ ਸੰਸਦ ਮੈਂਬਰ ਵਜੋਂ ਹਲਫ ਲਿਆ। ਇਸ ਦੇ ਬਾਅਦ police ਤੇ ਸੁਰੱਖਿਆ ਏਜੰਸੀਆਂ ਅੰਮ੍ਰਿਤਪਾਲ ਨੂੰ ਸੇਫ ਹਾਊਸ ਲੈ ਕੇ ਪਹੁੰਚੀਆਂ, ਜਿੱਥੇ ਅੰਮ੍ਰਿਤਪਾਲ ਦੀ ਪਿਤਾ ਤੇ ਚਾਚਾ ਦੇ ਨਾਲ ਮੁਲਾਕਾਤ ਕਰਵਾਈ ਗਈ। ਕਰੀਬ ਪੰਜਾਹ ਮਿੰਟ ਤੱਕ ਮੁਲਾਕਾਤ ਦਾ ਸਿਲਸਿਲਾ ਜਾਰੀ ਰਿਹਾ ਤੇ ਮੁਲਾਕਾਤ ਖਤਮ ਹੁੰਦਿਆਂ ਹੀ police ਅੰਮ੍ਰਿਤਪਾਲ ਨੂੰ ਲੈ ਕੇ ਡਿਬਰੂਗੜ੍ਹ ਦੇ ਲਈ ਰਵਾਨਾ ਹੋ ਗਈ।
ਔਰ ਸੰਗਤਾਂ ਦਾ, ਦੇਸ਼ ਵਿਦੇਸ਼ ਦੀਆਂ ਸੰਗਤਾਂ ਦਾ ਧੰਨਵਾਦ ਕੀਤਾ ਤੇ ਬਾਕੀ ਉਹ ਕੁਝ ਸਵੇਰ ਦੇ ਉੱਠੇ ਸੀ, ਉਹਨਾਂ ਦੇ ਤਬੀਅਤ ਦੀ ਸੀ ਕੁਝ ਠੀਕ ਨਹੀਂ ਸੀ, ਤੇ ਇਸ ਕਰਕੇ ਉਹਨਾਂ ਨੇ ਜ਼ਿਆਦਾ ਕਿਸੇ ਹੋਰ ਵਿਸ਼ੇ ਤੇ ਕੋਈ ਗੱਲ ਨਹੀਂ ਕੀਤੀ। ਨਹੀਂ, ਉਹਨਾਂ ਕਿਹਾ ਕਿ ਮੈਂ ਤਨ ਮਨ ਧਨ ਤੋਂ ਨਾਲ ਉਹਨਾਂ ਦੇ ਨਾਲ ਹਾਂ, ਸਾਰੀ ਪੰਜਾਬ ਦੀ ਸੰਗਤ, ਦੇਸ਼ ਵਿਦੇਸ਼ ਦੀ ਸੰਗਤ ਦੇ ਨਾਲ ਆ। ਆਪਾਂ ਜੋ ਵੀ ਕੁਝ ਹੋ ਸਕੂ ਸੰਗਤ ਲਈ ਵੱਧ ਤੋਂ ਵੱਧ ਕਰਨ ਦੀ ਕੋਸ਼ਿਸ਼ ਕਰਾਂਗੇ।
ਨਹੀਂ ਦੇਖੋ, ਇਹ ਤੇ ਹੈ ਹੀ ਆ, ਧਰਮ ਤੇ ਰਾਜਨੀਤੀ ਤੇ ਗੁਰੂ ਸਾਹਿਬ ਨੇ ਇਕੱਠਾ ਕੀਤਾ ਹੋਇਆ ਵਾ ਤੇ ਪਰ ਇਹ ਗੱਲ ਆ ਵੀ ਜ਼ਿਆਦਾ ਕੰਮ ਤੇ ਉਹ ਭਾਈ ਸਾਹਿਬ ਆਉਣ ਤੇ ਉਹਨਾਂ ਦੀ ਨਾਲ ਟੀਮ ਖੁਦ ਕਰ ਸਕਦੀ। ਉਹਨਾਂ ਦਾ ਸੰਗਤਾਂ ਦਾ ਤੇ ਇਹੀ ਉਹਨਾਂ ਨੇ ਧੰਨਵਾਦ ਕੀਤਾ ਬਹੁਤ ਵੱਧ ਤੋਂ ਵੱਧ ਕਿ ਜਿੰਨਾ ਉਹਨਾਂ ਨੇ ਮੈਨੂੰ ਪਿਆਰ ਦਿੱਤਾ ਖਡੂਰ ਸਾਹਿਬ ਦੇ ਹਲਕੇ ਨੇ, ਜਿੰਨਾ ਦੇਸ਼ ਵਿਦੇਸ਼ ਦੇ ਜਿੰਨੀਆਂ ਸੰਗਤਾਂ ਵਾ।
ਤਾਂ ਜਿਵੇਂ ਹੀ ਅੰਮ੍ਰਿਤਪਾਲ ਦੇ ਸਹੁੰ ਚੁੱਕਣ ਦੀ ਖਬਰ ਸਾਹਮਣੇ ਆਈ ਤਾਂ ਖਡੂਰ ਸਾਹਿਬ ਤੋਂ ਲੈ ਕੇ ਅੰਮ੍ਰਿਤਪਾਲ ਦਾ ਪਿੰਡ ਜੱਲੂਪੁਰ ਖੈੜਾ ਜਸ਼ਨ ਦੇ ਵਿੱਚ ਡੁੱਬ ਗਿਆ। ਸਮਰਥਕਾਂ ਨੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾ ਕੇ ਖੁਸ਼ੀ ਮਨਾਈ ਤੇ ਘਰ ਜਾ ਕੇ ਵੀ ਅੰਮ੍ਰਿਤਪਾਲ ਦੇ ਮਾਤਾ ਨੂੰ ਵਧਾਈ ਦਿੱਤੀ ਗਈ।
ਸਰਕਾਰਾਂ ਦੀ ਪਤਾ ਨਹੀਂ ਕੀ ਮਨਸ਼ਾ ਸੀ। ਪਹਿਲਾਂ ਤੇ ਉਹਨਾਂ ਨੂੰ ਪੱਚੀ ਜੁਲਾਈ ਨੂੰ, ਪੱਚੀ ਨੂੰ ਜੂਨ ਨੂੰ ਸਹੁੰ ਚੁਕਾਉਣੀ ਚਾਹੀਦੀ ਸੀ, ਜਦੋਂ ਬਾਕੀ ਐਮਪੀਆਂ ਦੇ ਨਾਲ ਇਕੱਠੀਆਂ ਵੋਟਾਂ ਪਈਆਂ ਤੇ ਬਾਕੀਆਂ ਨੂੰ ਸਹੁੰ ਚੁਕਾਤੀ। ਪਤਾ ਨਹੀਂ ਸਰਕਾਰਾਂ ਦੀ ਕੀ ਮਨਸ਼ਾ ਸੀ। ਇਹਦਾ ਸੰਗਤਾਂ 'ਚ ਬਹੁਤ ਜ਼ਿਆਦਾ ਰੋਸ ਸੀ। ਚਲੋ ਚੰਗਾ ਕੀਤਾ ਕਿ ਜਿਹੜੀ ਉਹਨੂੰ ਸਹੁੰ ਚੁਕਾਈ ਗਈ ਤੇ ਸੰਗਤਾਂ ਦਾ ਜਿਹੜਾ ਰੋਸ ਉਹ ਮਤਲਬ ਘਟ ਗਿਆ ਬਹੁਤ। ਹੁਣ ਸੰਗਤਾਂ 'ਚ ਚਾਅ ਤੇ ਖੁਸ਼ੀ ਦੀ ਲਹਿਰ ਆ।
ਜ਼ਿਕਰਯੋਗ ਹੈ ਕਿ ਅੰਮ੍ਰਿਤਪਾਲ ਸਿੰਘ ਐਨਐਸਏ ਤਹਿਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਨੇ ਤੇ ਜੇਲ੍ਹ ਦੇ ਵਿੱਚ ਰਹਿੰਦਿਆਂ ਹੀ ਆਜ਼ਾਦ ਉਮੀਦਵਾਰ ਦੇ ਤੌਰ ਤੇ ਖਡੂਰ ਸਾਹਿਬ ਤੋਂ ਮੈਦਾਨ ਦੇ ਵਿੱਚ ਨਿੱਤਰੇ ਤੇ ਕਰੀਬ ਦੋ ਲੱਖ ਵੋਟਾਂ ਦੇ ਫਰਕ ਦੇ ਨਾਲ ਜਿੱਤਣ ਦੇ ਵਿੱਚ ਕਾਮਯਾਬ ਰਹੇ ਤੇ ਸਹੁੰ ਚੁੱਕਣ ਦੇ ਬਾਅਦ ਹੁਣ ਰਸਮੀ ਤੌਰ ਤੇ ਐਮਪੀ ਬਣ ਗਏ ਨੇ। ਦਿੱਲੀ ਤੋਂ ਪੰਕਜ ਕਪਾਹੀ ਤੇ ਰਵੀ ਮਿਸ਼ਰਾ, News18 Punjab.
Amritpal Singh ਦੇ ਵੱਲੋਂ ਐਮਪੀ ਵਜੋਂ ਸਹੁੰ ਚੁੱਕਣ ਤੋਂ ਬਾਅਦ ਵੱਖ-ਵੱਖ ਪਾਰਟੀ ਆਗੂਆਂ ਦੇ ਰਿਐਕਸ਼ਨਸ ਵੀ ਸਾਹਮਣੇ ਆਏ।
ਨੁਮਾਇੰਦਾ ਗਾ ਜਿਹੜੀ ਵੀ ਇਲੈਕਸ਼ਨ ਲਈ ਚੁਣਿਆ ਜਾਂਦਾ ਗਾ, ਉਹਦਾ ਸਹੁੰ ਚੁੱਕਣਾ, ਉਹਨੂੰ ਸੰਵਿਧਾਨ ਦੇ ਮੁਤਾਬਕ ਜੋ ਸੰਵਿਧਾਨ ਨੇ ਸ਼ਕਤੀਆਂ ਦਿੱਤੀਆਂ ਨੇਗੀਆਂ ਉਹ ਕੰਮ ਕਰਨਾ ਹੁੰਦਾ। ਔਰ ਮੈਂ ਸਮਝਦਾ ਅੱਜ ਉਹਨਾਂ ਨੇ ਪਹਿਲੀ ਵਾਰ ਸੰਵਿਧਾਨ ਦੇ ਸਾਹਮਣੇ ਸਹੁੰ ਚੁੱਕੀ ਆ ਔਰ ਸੰਵਿਧਾਨ ਦੀ ਸਹੁੰ ਚੁੱਕੀ ਆ ਕਿ ਮੈਂ ਭਾਰਤੀ ਸੰਵਿਧਾਨ 'ਚ ਯਕੀਨ ਰੱਖਦਾਗਾ। ਸੋ ਉਹ ਸੰਵਿਧਾਨ ਦੇ ਮੁਤਾਬਕ ਕੰਮ ਕਰਨਗੇ ਔਰ ਕੋਈ ਵੀ ਅਨਲਾਫੁਲ ਐਕਟੀਵਿਟੀ 'ਚ ਭਾਗ ਨਹੀਂ ਲੈਣਗੇ ਔਰ ਪੰਜਾਬ ਲਈ ਕੰਮ ਕਰਦੇ ਰਹਿਣਗੇ। ਪੰਜਾਬ ਦੀ ਆਵਾਜ਼ ਜਿਹੜੀ ਆ ਉਹ ਪਾਰਲੀਮੈਂਟ 'ਚ ਪੰਜਾਬ ਦੇ ਮੁੱਦਿਆਂ ਤੇ ਉਠਾਉਂਦੇ ਰਹਿਣਗੇ।
ਕਿ ਜਿਸਲੇ ਸਿੱਖਾਂ ਦੀ ਵਾਰੀ ਆਉਂਦੀ ਉਸਲੇ ਸ਼ਾਇਦ ਸਾਡੇ ਲਈ ਕਾਨੂੰਨ ਵੱਖਰਾ ਬਣ ਜਾਂਦਾ। ਉਹ ਭਾਈ ਅੰਮ੍ਰਿਤਪਾਲ ਜੀ ਚੁਣ ਕੇ ਦੋ ਲੱਖ ਵੋਟਾਂ ਤੇ ਜਿੱਤ ਕੇ ਗਿਆ ਤੇ ਡੈਮੋਕ੍ਰੈਟਿਕ ਨਾਰਮ ਨਾਲ ਗਿਆ, ਤੇ ਫਿਰ ਐਨਐਸਏ ਲਾਇਆ, ਉਹ ਵੀ ਗਲਤ ਲਾਇਆ, ਕੋਈ ਆਧਾਰ ਨਹੀਂ ਸੀ ਬਣਦਾ। ਤੇ ਫਿਰ ਇਸ ਕਰਕੇ ਜਿਵੇਂ ਦੀ ਬਾਕੀਆਂ ਨੂੰ ਟ੍ਰੀਟਮੈਂਟ ਕੀਤੀ ਜਾਂਦੀ ਉਵੇਂ ਦੀ ਟ੍ਰੀਟਮੈਂਟ ਸਿੱਖਾਂ ਨਾਲ ਵੀ ਕੀਤੀ ਜਾਈ ਕੀਤੀ ਜਾਣੀ ਚਾਹੀਦੀ ਹੈ।
ਅੱਜ ਭਾਰਤ ਦੇ ਲੋਕ ਰਾਜ ਦੇ ਇਤਿਹਾਸ ਦੇ ਵਿੱਚ ਦੂਜੀ ਵਾਰ ਕਾਲਾ ਦਿਨ ਗਿਣਿਆ ਜਾ ਸਕੇਗਾ। ਇੱਕ ਤਾਂ ਐਮਰਜੈਂਸੀ ਦੇ ਵਿੱਚ ਜੋ ਹਾਲ ਹੋਇਆ ਸੀ, ਅੱਜ ਦੂਜੀ ਵਾਰੀ ਮਨੁੱਖੀ ਹੱਕਾਂ ਦਾ ਘਾਣ ਹੋਇਆ, ਅੱਜ ਦੂਜੀ ਵਾਰ ਲੋਕ ਰਾਜ ਦਾ ਕਤਲ ਹੋਇਆ ਔਰ ਇਹਦੇ ਲਈ ਪੰਜਾਬ ਸਰਕਾਰ ਜ਼ਿੰਮੇਵਾਰ ਹੈ। ਪੰਜਾਬ ਸਰਕਾਰ ਨੇ ਜਿਸ ਤਰ੍ਹਾਂ ਲੋਕਾਂ ਦੇ ਫਤਵੇ ਨੂੰ ਠੁਕਰਾਇਆ, ਪੰਜਾਬ ਸਰਕਾਰ ਨੇ ਜਿਵੇਂ ਲੋਕਾਂ ਦੇ ਫਤਵੇ ਦੀ ਪਰਵਾਹ ਨਹੀਂ ਕੀਤੀ, ਤੋਹੀਨ ਕੀਤੀ ਹੈ। ਮੈਂ ਕਹਿ ਸਕਦਾ ਕਿ ਅਠਾਰਾਂ ਲੱਖ ਲੋਕਾਂ ਨੇ ਕੋਈ ਬੰਦਾ ਚੁਣ ਕੇ ਭੇਜਿਆ ਹੋਵੇ ਤੇ ਉਹਨੂੰ ਭਾਰਤੀ ਪਾਰਲੀਮੈਂਟ ਵਿੱਚ ਸਮੇਂ ਸਿਰ ਸਹੁੰ ਨਾ ਚੁੱਕਣ ਦਿੱਤੀ ਗਈ ਹੋਵੇ, ਤੇ ਹੁਣ ਪੈਰੋਲ ਤੇ ਚਾਰ ਦਿਨ ਲਈ ਲੈ ਕੇ ਵੀ ਆਂਦਾ ਤੇ ਉਹਨੂੰ ਆਪਣੇ ਵਰਕਰਾਂ ਤੱਕ ਸਤਿ ਸ੍ਰੀ ਅਕਾਲ ਤੱਕ ਹੱਥ ਮਿਲਾਉਣਾ ਤਾਂ ਇੱਕ ਪਾਸੇ, ਦੂਰ ਤੋਂ ਸਤਿ ਸ੍ਰੀ ਅਕਾਲ ਤੱਕ ਨਹੀਂ ਮਨਾਉਣ ਲਈ ਦਿੱਤੀ ਗਈ। ਸੋ ਇਹ ਤੋਂ ਵੱਡਾ ਗੈਰ ਲੋਕਰਾਜੀ, ਗੈਰ ਮਨੁੱਖੀ ਕਾਰਵਾਈ ਕੀ ਹੋ ਸਕਦੀ ਆ?
ਲੋਕ ਸਭਾ ਚੋਣਾਂ ਦੇ ਬਾਅਦ ਹੁਣ ਅੰਮ੍ਰਿਤਪਾਲ ਦਾ ਮਿਸ਼ਨ ਸ਼੍ਰੋਮਣੀ ਕਮੇਟੀ ਨਜ਼ਰ ਆ ਰਿਹਾ ਹੈ। ਐਮਪੀ ਵਜੋਂ ਹਲਫ ਲੈਣ ਦੇ ਬਾਅਦ ਜੋ ਪਿਤਾ ਤੇ ਚਾਚਾ ਨਾਲ ਮੁਲਾਕਾਤ ਹੋਈ, ਇਸ ਦੌਰਾਨ ਸੁਨੇਹਾ ਐਸਜੀਪੀਸੀ ਚੋਣਾਂ ਨੂੰ ਲੈ ਕੇ ਦਿੱਤਾ ਹੈ ਕਿ ਵੱਧ ਤੋਂ ਵੱਧ ਵੋਟਾਂ ਬਣਾਈਆਂ ਜਾਣ, ਜਿਸ ਦੀ ਜਾਣਕਾਰੀ ਖੁਦ ਅੰਮ੍ਰਿਤਪਾਲ ਦੇ ਪਿਤਾ ਨੇ ਦਿੱਤੀ।
ਲੋਕ ਸਭਾ ਚੋਣਾਂ ਦੇ ਵਿੱਚ ਮੈਦਾਨ ਫਤਿਹ ਕਰਨ ਦੇ ਬਾਅਦ ਤੇ ਸੰਸਦ ਮੈਂਬਰ ਦੇ ਵਜੋਂ ਹਲਫ ਲੈਣ ਦੇ ਬਾਅਦ ਹੁਣ ਅੰਮ੍ਰਿਤਪਾਲ ਦਾ ਅਗਲਾ ਮਿਸ਼ਨ ਐਸਜੀਪੀਸੀ ਨਜ਼ਰ ਆ ਰਹੀ ਹੈ। ਸਹੁੰ ਚੁੱਕਣ ਦੇ ਬਾਅਦ ਜੋ ਅੰਮ੍ਰਿਤਪਾਲ ਦੇ ਪਿਤਾ ਤੇ ਚਾਚਾ ਦੇ ਨਾਲ ਮੁਲਾਕਾਤ ਹੋਈ ਤੇ ਉਸੇ ਦੌਰਾਨ ਅੰਮ੍ਰਿਤਪਾਲ ਨੇ ਸੁਨੇਹਾ ਸ਼੍ਰੋਮਣੀ ਕਮੇਟੀ ਚੋਣਾਂ ਨੂੰ ਲੈ ਕੇ ਵੀ ਦਿੱਤਾ ਹੈ ਕਿ ਵੱਧ ਤੋਂ ਵੱਧ ਵੋਟਾਂ ਬਣਾਈਆਂ ਜਾਣ। ਅੰਮ੍ਰਿਤਪਾਲ ਚਾਹੁੰਦੇ ਨੇ ਕਿ ਸੁਹਿਰਦ ਲੋਕ ਸ਼੍ਰੋਮਣੀ ਕਮੇਟੀ ਦੀ ਅਗਵਾਈ ਕਰਨ। ਇਸ ਬਾਰੇ ਜਾਣਕਾਰੀ ਮੁਲਾਕਾਤ ਦੇ ਬਾਅਦ ਖੁਦ ਅੰਮ੍ਰਿਤਪਾਲ ਦੇ ਪਿਤਾ ਨੇ ਦਿੱਤੀ ਹੈ।
ਉਹ ਕਹਿੰਦੇ ਕਿ ਆਪਾਂ ਇਹ ਚੀਜ਼ ਕਿ ਉਹਦੇ 'ਚ ਜੋ ਅਸੀਂ ਚਾਹੁੰਦੇ ਹਾਂ ਕਿ ਜੋ ਸਿੱਖ ਸਿਧਾਂਤਾਂ ਦੇ ਅਨੁਸਾਰ ਉਹ ਕਮੇਟੀ ਕੰਮ ਕਰੇ, ਜਾਂ ਜੋ ਸਿੱਖੀ 'ਚ ਬਹੁਤ ਵੱਡੇ ਜਿਹੜਾ ਧਰਮ ਪਰਿਵਰਤਨ ਹੋ ਰਿਹਾ, ਨਸ਼ਾ ਆ ਰਿਹਾ ਸਾਡੀ ਕੌਮ 'ਚ, ਉਹਨਾਂ ਦੇ ਖਿਲਾਫ ਲੜਾਈ ਲੜਨ ਵਾਸਤੇ ਉਹਦੇ 'ਚ ਕੋਈ ਸੁਹਿਰਦ ਬੰਦੇ ਜਿਹੜੇ ਕਿ ਕੌਮ ਨੂੰ ਸਮਰਪਿਤ ਆਦਮੀਆਂ ਨੂੰ ਅੱਗੇ ਲਿਆਂਦਾ ਜਾ ਸਕੇ। ਇਸ ਕਰਕੇ ਇਹ ਨਹੀਂ ਕਿ ਉਹ ਸਾਡੀ ਅਗਵਾਈ 'ਚ ਹੋਵੇ, ਸਾਰਾ ਪੰਥ ਰਲ ਕੇ ਕੋਈ ਇਹ ਉਪਰਾਲਾ ਕਰੇ ਕਿ ਜਿਹੜੇ ਆਪਾਂ ਵੋਟਾਂ ਆਪਾਂ ਪਾਵਾਂਗੇ ਤੇ ਬਣਾਵਾਂਗੇ ਤੇ ਤਾਂ ਹੀ ਆਪਾਂ ਕੋਈ ਚੰਗੇ ਬੰਦਿਆਂ ਨੂੰ ਚੁਣ ਸਕਦੇ ਹਾਂ। ਇਸ ਕਰਕੇ ਜੋ ਵੀ ਜਿਹਦਾ ਅਧਿਕਾਰ ਬਣਦਾ ਵੋਟ ਬਣਾਉਣ ਦਾ, ਉਹ ਆਪਣਾ ਵੋਟ ਬਣਾਵੇ ਤੇ ਉਹ ਵੋਟ ਦਾ ਜਦੋਂ ਕਿ ਇਲੈਕਸ਼ਨ ਹੋਊਗੀ ਤੇ ਉਹਦਾ ਇਸਤੇਮਾਲ ਕਰਕੇ।
ਅੰਮ੍ਰਿਤਪਾਲ ਨੇ ਜ਼ਿਮਨੀ ਚੋਣਾਂ ਨੂੰ ਲੈ ਕੇ ਵੀ ਸੁਨੇਹਾ ਦਿੱਤਾ ਹੈ। ਮੁਲਾਕਾਤ ਦੇ ਬਾਅਦ ਅੰਮ੍ਰਿਤਪਾਲ ਦੇ ਚਾਚਾ ਨੇ ਦੱਸਿਆ ਕਿ ਜ਼ਿਮਨੀ ਚੋਣ ਦੇ ਲਈ ਐਲਾਨੇ ਉਮੀਦਵਾਰਾਂ ਦੇ ਪਰਿਵਾਰਾਂ ਦੇ ਨਾਲ ਮੁਲਾਕਾਤ ਕੀਤੀ ਜਾਵੇ।
ਹਾਂਜੀ, ਉਹਨਾਂ ਨੇ ਅਸੀਂ ਉਹਨਾਂ ਦਾ ਜ਼ਿਕਰ ਕੀਤਾ ਸੀ ਕਿ ਜਿੱਦਾਂ ਤਿੰਨ ਕੈਂਡੀਡੇਟ ਜਿਹੜੇ ਆ ਜਿਹੜੀ ਜਿਮਨੀ ਚੋਣ ਤੋਂ ਖੜਨ ਦਾ ਮਨ ਬਣਾਇਆ, ਉਹ ਕਹਿੰਦੇ ਉਹਨਾਂ ਦੇ ਪਰਿਵਾਰਾਂ ਨੂੰ ਮਿਲੋ, ਉਹਨਾਂ ਨਾਲ ਸਲਾਹ ਕਰਕੇ ਫਿਰ ਅਸੀਂ ਉੱਥੇ ਜਾਵਾਂਗੇ, ਇੱਕ ਵਾਰ ਮੁਲਾਕਾਤ ਕਰਕੇ ਫਿਰ ਫਾਈਨਲ ਜਿਹੜਾ ਡਿਸੀਜਨ ਜਿਹੜਾ ਉਹ ਲਵਾਂਗੇ ਕੀ ਕਹਿੰਦੇ ਆ। ਤੇ ਅਜੇ ਤੇ ਹਾਲ ਦੀ ਘੜੀ ਸਮਾਂ ਹੀ ਥੋੜ੍ਹਾ ਮਿਲਿਆ, ਕੋਈ ਘਰੇਲੂ ਗੱਲਾਂ ਦੋ ਚਾਰ ਹੋਈਆਂ, ਲਾਗੇ ਹੀ ਅਫਸਰ ਬੈਠੇ, ਕੋਈ ਗੱਲ ਨਹੀਂ ਇੱਦਾਂ।
ਸੋ ਅੰਮ੍ਰਿਤਪਾਲ ਦਾ ਸੁਨੇਹਾ ਸਪਸ਼ਟ ਹੈ ਕਿ ਅਗਲਾ ਮਿਸ਼ਨ ਸ਼੍ਰੋਮਣੀ ਕਮੇਟੀ ਹੀ ਹੈ। ਹਾਲਾਂਕਿ ਇਸ ਮਿਸ਼ਨ ਦੀ ਅਗਵਾਈ ਕੌਣ ਕਰੇਗਾ ਇਹ ਤਾਂ ਜ਼ਿਆਦਾ ਸਪਸ਼ਟ ਨਹੀਂ ਕੀਤਾ, ਪਰ ਇਸ ਦੇ ਨਾਲ ਇਹ ਤਾਂ ਸਾਫ਼ ਹੈ ਕਿ ਹੁਣ ਪੰਥਕ ਹਲਕਿਆਂ ਦੇ ਵਿੱਚ ਸਰਗਰਮੀਆਂ ਵਧਣ ਵਾਲੀਆਂ ਨੇ। ਦਿੱਲੀ ਤੋਂ ਪੰਕਜ ਕਪਾਹੀ, News18 Punjab.
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਜਲੰਧਰ ਜ਼ਿਮਨੀ ਚੋਣ ਦੀ। ਜਲੰਧਰ ਜ਼ਿਮਨੀ ਚੋਣ ਸੀਐਮ ਭਗਵੰਤ ਮਾਨ ਦੇ ਵੱਲੋਂ ਆਪਣੀ ਪੂਰੀ ਤਾਕਤ ਝੋਂਕੀ ਗਈ ਹੈ। ਪਾਰਟੀ ਉਮੀਦਵਾਰ ਮਹਿੰਦਰ ਭਗਤ ਦੇ ਲਈ ਉਹਨਾਂ ਨੇ ਚੋਣ ਪ੍ਰਚਾਰ ਕੀਤਾ। ਜਲੰਧਰ 'ਚ ਸਿਰਫ ਚੋਣਾਂ ਤੱਕ ਕਰ ਨਹੀਂ ਲਿਆ, ਸੀਐਮ ਭਗਵੰਤ ਮਾਨ ਦੇ ਵੱਲੋਂ ਅਭਿਆਨ ਸਟੇਟਮੈਂਟ ਦਿੱਤੀ ਗਈ। ਸੀਐਮ ਨੇ ਕਿਹਾ ਕਿ ਮੈਂ ਜਲੰਧਰ ਆਉਂਦਾ ਰਹਾਂਗਾ, ਜਲੰਧਰ ਆ ਕੇ ਤੁਹਾਡੇ ਮਸਲੇ ਹੱਲ ਕਰਾਂਗਾ। ਆਉਣ ਦੀ ਤਾਰੀਖ ਪਹਿਲਾਂ ਦੱਸ ਦਿੱਤੀ ਜਾਇਆ ਕਰੇਗੀ। ਡਾਕਟਰਸ ਦੇ ਨਾਲ ਵੀ ਸੀਐਮ ਭਗਵੰਤ ਮਾਨ ਦੇ ਵੱਲੋਂ ਮੀਟਿੰਗ ਕੀਤੀ ਗਈ।
ਸੋ ਇਸ ਬਾਈ ਇਲੈਕਸ਼ਨ ਨੇ ਇੱਕ ਕੰਮ ਕਰਤਾ ਕਿ ਅਸੀਂ ਇੱਕ ਕਿਰਾਏ ਤੇ ਘਰ ਲੈ ਲਿਆ। ਬੜੇ ਸ਼ਰੀਫ ਡਾਕਟਰ ਨੇ ਮਕਾਨ ਮਾਲਕ, ਉਹਨਾਂ ਦਾ ਘਰ ਹੈ ਤੇ ਅਸੀਂ ਇੱਥੇ ਹੀ ਜਿਹੜਾ ਉਹ ਆਫਿਸ ਬਣਾ ਲਿਆ। ਦਸ ਜੁਲਾਈ ਤੱਕ ਨਹੀਂ ਲਿਆ ਉਹ ਘਰ, ਉਹ ਘਰ ਕਈ ਸਾਲਾਂ ਤੱਕ ਲਿਆ। ਹਫਤੇ ਚੋਂ ਦੋ ਤੋਂ ਤਿੰਨ ਦਿਨ ਮੈਂ ਖੁਦ ਆਉਂਗਾ। ਤੁਹਾਨੂੰ ਪਹਿਲਾਂ ਦੱਸ ਦਿਆ ਕਰਾਂਗੇ ਕਿ ਇਸ ਹਫਤੇ ਸੋਮਵਾਰ, ਮੰਗਲਵਾਰ ਤੇ ਬੁੱਧਵਾਰ ਹੈ। ਅਗਲੇ ਹਫਤੇ ਹੋ ਸਕਦਾ ਬੁੱਧਵਾਰ, ਵੀਰਵਾਰ ਤੇ ਸ਼ੁੱਕਰਵਾਰ ਹੋਵੇ। ਤੇ ਤੁਹਾਨੂੰ ਚੰਡੀਗੜ੍ਹ ਜਾਣ ਦੀ ਲੋੜ ਨਹੀਂ ਪੈਣੀ, ਤੁਸੀਂ ਇੱਥੇ ਆਪਣੇ ਮੁੱਖ ਮੰਤਰੀ ਨੂੰ, ਆਪਣੀ ਸਰਕਾਰ ਨੂੰ ਮਿਲ ਸਕਦੇ ਹੋ।
ਹੁਣ ਜ਼ਿਕਰ ਸ਼੍ਰੋਮਣੀ ਕਮੇਟੀ ਦੇ ਵੱਡੇ ਫੈਸਲੇ ਦਾ, ਜਿਸ ਦੀ ਅੰਤਰਿਮ ਕਮੇਟੀ ਦੀ ਮੀਟਿੰਗ 'ਚ ਅਰਚਨਾ ਮਕਵਾਨਾ ਵੱਲੋਂ ਦਰਬਾਰ ਸਾਹਿਬ 'ਚ ਯੋਗਾ ਕਰਨ ਦਾ ਮੁੱਦਾ ਗੂੰਜਿਆ ਤੇ ਨਾਲ ਹੀ ਕਮੇਟੀ ਨੇ ਦਰਬਾਰ ਸਾਹਿਬ 'ਚ ਵੀਡੀਓ ਬਣਾਉਣ ਤੇ ਵੀ ਰੋਕ ਲਗਾ ਦਿੱਤੀ।
ਇੱਕੀ ਜੂਨ ਯੋਗਾ ਡੇ ਤੇ ਸ਼ੁਰੂ ਹੋਇਆ ਵਿਵਾਦ ਅਜੇ ਤੱਕ ਸ਼ਾਂਤ ਨਹੀਂ ਹੋਇਆ। ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਇਹ ਮੁੱਦਾ ਗੂੰਜਿਆ। ਸੋਸ਼ਲ ਮੀਡੀਆ ਇਨਫਲੂਐਂਸਰ ਅਰਚਨਾ ਮਕਵਾਨਾ ਦੇ ਵੱਲੋਂ ਯੋਗਾ ਕਰਨ ਦੀ ਨਿਖੇਧੀ ਕੀਤੀ ਗਈ। ਸ਼੍ਰੋਮਣੀ ਕਮੇਟੀ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਇਲਜ਼ਾਮ ਲਗਾਇਆ ਕਿ ਕੁੜੀ ਨੇ ਜਾਣਬੁੱਝ ਕੇ ਦਰਬਾਰ ਸਾਹਿਬ ਦੇ ਵਿੱਚ ਯੋਗਾ ਕੀਤਾ ਹੈ ਤੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ, ਜੋ ਬਖਸ਼ਣਯੋਗ ਨਹੀਂ ਹੈ।
ਮੈਂ ਸਮਝਦਾ ਕਿ ਚਲੋ ਮਾਫੀਆਂ ਦਾ ਬੜੇ ਬੜੇ ਸਿੱਖ ਧਰਮ ਦਾ ਬਹੁਤ ਵਿਸ਼ਾਲ ਆ, ਪਰ ਜੇ ਆਪਾਂ ਇਦਾਂ ਦੀਆਂ ਗੱਲਾਂ ਕਰ ਕਰਕੇ ਕਰ ਕਰਕੇ ਜਿਹਨਾਂ ਸਿੱਖ ਤੇ ਖਾਸ ਕਰਕੇ ਸਿੱਖੀ ਨੂੰ ਪਿਆਰ ਕਰਨ ਵਾਲਿਆਂ ਦੇ ਮਨਾਂ ਦੇ ਵਿੱਚ ਇੱਕ ਫੇਰ ਵੱਡਾ ਵਿਵਾਦ, ਇੱਕ ਗੁੱਸਾ ਵੀ ਉੱਠਦਾ ਕਿ ਜਾਣ ਬੁੱਝ ਕੇ ਜਿਹੜੀ ਕੋਈ ਕਾਰਵਾਈ ਕਰਦਾ ਉਹ ਫਿਰ ਬਖਸ਼ਣ ਯੋਗ ਨਹੀਂ ਹੁੰਦੀ।
ਸ਼੍ਰੋਮਣੀ ਕਮੇਟੀ ਨੇ ਦਰਬਾਰ ਸਾਹਿਬ ਦੇ ਵਿੱਚ ਅਦਾਕਾਰਾਂ ਦੀਆਂ ਵੀਡੀਓ ਕਵਰੇਜ ਤੇ ਵੀ ਰੋਕ ਲਗਾ ਦਿੱਤੀ ਹੈ। ਦਰਬਾਰ ਸਾਹਿਬ ਦੇ ਵਿੱਚ ਵੀਡੀਓਗ੍ਰਾਫੀ ਕਰਨ ਦੀ ਇਜਾਜ਼ਤ ਨਹੀਂ ਹੋਵੇਗੀ। ਸ਼ਰਧਾਲੂ ਆਪਣੇ ਮੋਬਾਈਲ ਦੇ ਨਾਲ ਸਿਰਫ ਫੋਟੋ ਖਿੱਚ ਸਕਣਗੇ, ਪਰ ਵੀਡੀਓ ਬਣਾਉਣ ਤੇ ਪਾਬੰਦੀ ਰਹੇਗੀ।
ਬਾਲੀਵੁੱਡ ਆਵੇ, ਹਾਲੀਵੁੱਡ ਆਵੇ, ਉਹਨੂੰ ਆਪਾਂ ਕੋਈ ਵੀਡੀਓ ਨਹੀਂ ਬਣਾਈ ਜਾਊਗੀ। ਤੇ ਮੈਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਸਾਡੇ ਮੈਨੇਜਰ ਸਾਹਿਬ ਨੂੰ ਵੀ ਇਹ ਹੁਕਮ ਕੀਤਾ ਕਿ ਮੋਬਾਈਲ ਲੈ ਕੇ ਜਾਣ, ਸਿਰਫ ਫੋਟੋ ਖਿੱਚੀ ਜਾਵੇ। ਉਦੋਂ ਜ਼ਿਆਦਾ ਉੱਥੇ ਕੈਮਰਾ ਘੁਮਾਉਣਾ, ਉੱਥੇ ਜਾ ਕੇ ਦੂਸਰਿਆਂ ਨੂੰ ਫਿਰ ਪਰੇਸ਼ਾਨੀ ਕਰਨੀ, ਇਹਨੂੰ ਬਿਲਕੁਲ ਅਲਾਉ ਨਹੀਂ ਕੀਤਾ ਜਾਊਗਾ।
ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਪੰਥਕ ਮੁੱਦੇ ਤਾਂ ਵਿਚਾਰੇ ਹੀ ਗਏ, ਨਾਲ ਹੀ ਰਾਜਸਥਾਨ ਦੇ ਜੋਧਪੁਰ ਵਿੱਚ ਹੋਈ ਜੁਡੀਸ਼ਰੀ ਦੇ ਪੇਪਰਾਂ ਦਾ ਮੁੱਦਾ ਵੀ ਗੂੰਜਿਆ, ਜਿੱਥੇ ਇੱਕ ਗੁਰਸਿੱਖ ਕੁੜੀ ਅਰਮਾਨਜੋਤ ਕੌਰ ਨੂੰ ਕਕਾਰ ਪਹਿਨੇ ਹੋਣ ਕਾਰਨ ਪ੍ਰੀਖਿਆ ਕੇਂਦਰ ਦੇ ਅੰਦਰ ਨਹੀਂ ਜਾਣ ਦਿੱਤਾ ਗਿਆ, ਤਾਂ ਦੂਜੀ ਕੁੜੀ ਲਖਵਿੰਦਰ ਕੌਰ ਨੂੰ ਵੀ ਪੇਪਰ ਦੇਣ ਤੋਂ ਰੋਕਿਆ ਗਿਆ। ਐਸਜੀਪੀਸੀ ਪ੍ਰਧਾਨ ਨੇ ਕਕਾਰਾਂ ਨੂੰ ਸਿੱਖ ਰਹਿਤ ਮਰਿਆਦਾ ਦਾ ਅੰਗ ਦੱਸਿਆ ਤੇ ਜਾਣਬੁੱਝ ਕੇ ਇਹਨਾਂ ਦੀ ਅਵਗਿਆ ਕਰਨ ਵਾਲੇ ਅਧਿਕਾਰੀਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਹੈ।
ਇਹਨਾਂ ਨੂੰ ਸਾਰਿਆਂ ਨੂੰ ਕਿ ਸਿੱਖ ਰਹਿਤ ਮਰਿਆਦਾ ਤੇ ਜਿਹੜਾ ਅੰਮ੍ਰਿਤਧਾਰੀ ਸਿੱਖ ਆ ਉਹਦੀ ਰਹਿਤ ਕੀ ਆ। ਪਰ ਉਹ ਜਾਣ ਬੁੱਝ ਕੇ ਇਹੋ ਜਿਹੀਆਂ ਕੋਝੀਆਂ ਜਿਹੜੀਆਂ ਉੱਥੇ ਸ਼ਰਾਰਤਾਂ ਕਰਦੇ ਆ, ਜਿਹੜੀਆਂ ਘਿਰਨਾਤਮਕ ਤੌਰ ਤੇ ਸਿੱਖਾਂ ਨੂੰ ਸੋਚਣ ਨੂੰ ਮਜਬੂਰ ਕਰਦੀਆਂ। ਤੇ ਮੈਂ ਸਮਝਦਾ ਜਿਹੜੇ ਵੀ ਅਧਿਕਾਰੀ ਇਹੋ ਜਿਹੀ ਆ ਹਮਾਕਤ ਕਰਦੇ ਆ, ਉਹਨਾਂ ਨੂੰ ਕਾਨੂੰਨੀ ਤੌਰ ਤੇ ਚਾਹੇ ਪਰਚਾ ਦਰਜ ਕੀਤਾ ਜਾਵੇ, ਚਾਹੇ ਕੋਈ ਹੋਰ ਇਹਦਾ ਹੱਲ ਕੱਢਿਆ ਜਾਵੇ। ਅਸੀਂ ਅੱਜ ਵਿਚਾਰ ਕੀਤੀ ਆ ਕਿ ਸੈਂਟਰਲ ਗਵਰਨਮੈਂਟ ਨੂੰ ਵੀ ਰਿਪਰੈਜ਼ੈਂਟੇਸ਼ਨ ਭੇਜੀ ਜਾਊਗੀ, ਨਾਲ ਦੀ ਨਾਲ ਕਾਨੂੰਨੀ ਮਾਹਰਾਂ ਕੋਲੋਂ ਰਾਏ ਲੈ ਕੇ ਜੇ ਸਾਨੂੰ ਕਾਨੂੰਨ ਦਾ ਵੀ ਦਰਵਾਜ਼ਾ ਖੜਕਾਉਣਾ ਪਿਆ, ਉਹ ਵੀ ਅਸੀਂ ਜ਼ਰੂਰ ਖੜਕਾਵਾਂਗੇ।
ਜ਼ਿਕਰਯੋਗ ਹੈ ਕਿ ਦਰਬਾਰ ਸਾਹਿਬ ਦੇ ਵਿੱਚ ਯੋਗਾ ਕਰਨ ਤੋਂ ਬਾਅਦ ਵਿਵਾਦ ਵਧਿਆ ਤਾਂ ਅਰਚਨਾ ਮਕਵਾਨਾ ਨੇ ਤੁਰੰਤ ਮਾਫੀ ਵੀ ਮੰਗ ਲਈ ਸੀ, ਪਰ ਅੰਮ੍ਰਿਤਸਰ police ਨੇ ਉਸ ਦੇ ਖਿਲਾਫ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ ਮਾਮਲਾ ਦਰਜ ਕੀਤਾ ਹੋਇਆ ਹੈ। ਅੰਮ੍ਰਿਤਸਰ ਤੋਂ ਨਿਤੀਸ਼ ਸੱਭਰਵਾਲ, News18 Punjab.
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਯੂਕੇ ਦੀ, ਜਿੱਥੇ ਕਿ ਜਨਰਲ ਇਲੈਕਸ਼ਨਸ ਹੋਈਆਂ ਤੇ ਪੰਜਾਬੀਆਂ ਦੇ ਵੱਲੋਂ ਕਮਾਲ ਕੀਤਾ ਗਿਆ। ਦਸ ਪੰਜਾਬੀਆਂ ਨੇ ਆਪਣੀ ਜਿੱਤ ਦਰਜ ਕਰਵਾਈ ਹੈ ਇਹਨਾਂ ਜਨਰਲ ਇਲੈਕਸ਼ਨਸ 'ਚ। ਦਸ ਪੰਜਾਬੀਆਂ 'ਚੋਂ ਪੰਜ ਮਹਿਲਾਵਾਂ ਵੀ ਸ਼ਾਮਲ ਨੇ। ਤਨਮਜੀਤ ਸਿੰਘ ਢੇਸੀ ਨੇ ਤੀਜੀ ਵਾਰ ਜਿੱਤ ਪ੍ਰਾਪਤ ਕੀਤੀ ਹੈ। ਪ੍ਰੀਤ ਕੌਰ ਗਿੱਲ ਵੀ ਤੀਜੀ ਵਾਰ ਐਮਪੀ ਬਣੇ ਨੇ। ਗੁਰਿੰਦਰ ਸਿੰਘ ਜੋਸਨ, ਕੀਰਤ ਆਹਲੂਵਾਲੀਆ, ਸੋਨੀਆ ਕੁਮਾਰ ਵੀ ਜਿੱਤੇ ਨੇ ਤੇ ਹਰਪ੍ਰੀਤ ਕੌਰ ਉੱਪਲ, ਸਤਵੀਰ ਕੌਰ ਵੀ ਐਮਪੀ ਚੁਣੇ ਗਏ ਨੇ। ਵਰਿੰਦਰ ਜਸ, ਡਾਕਟਰ ਜੀਵਨ ਸੰਦਰ ਤੇ ਜਸ ਅਠਵਾਲ ਨੇ ਆਪਣੀ ਸ਼ਾਨਦਾਰ ਜਿੱਤ ਜੋ ਹੈ ਉਹ ਦਰਜ ਕਰਵਾਈ ਗਈ ਹੈ। ਤੇ ਯੂਕੇ 'ਚ ਜਨਰਲ ਇਲੈਕਸ਼ਨਸ ਹੋਈਆਂ ਸੀ। ਹਾਲਾਂਕਿ ਜੋ ਰਿਸ਼ੀ ਸੁਨਕ ਦੀ ਪਾਰਟੀ ਹੈ ਉਸ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਕੀਅਰ ਸਟਾਰਮਰ ਨਵੇਂ ਜੋ ਨੇ ਉਹ ਪੀਐਮ ਬਣਨਗੇ ਯੂਕੇ ਦੇ। ਚੌਦਾਂ ਸਾਲਾਂ ਬਾਅਦ ਜੋ ਹੈ ਉਹਨਾਂ ਦੇ ਵੱਲੋਂ ਜਿੱਤ ਪ੍ਰਾਪਤ ਕੀਤੀ ਗਈ ਹੈ ਤੇ ਇਸ ਦੇ ਵਿਚਾਲੇ ਰਿਸ਼ੀ ਸੁਨਕ ਦੇ ਵੱਲੋਂ ਕਰਾਰੀ ਹਾਰ ਉਹਨਾਂ ਦੇ ਵੱਲੋਂ ਉਹਨਾਂ ਨੂੰ ਮਿਲੀ ਹੈ ਇਹਨਾਂ ਜਨਰਲ ਇਲੈਕਸ਼ਨਸ, ਪਰ ਇਸ ਦੇ ਵਿਚਾਲੇ ਦਸ ਪੰਜਾਬੀਆਂ ਦੇ ਵੱਲੋਂ ਆਪਣੀ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ। ਯਾਤਰੀਆਂ ਸਣੇ ਏਅਰ ਇੰਡੀਆ ਦੀ ਫਲਾਈਟ ਨੂੰ ਹਾਈਜੈਕ ਕਰਨ ਵਾਲੇ ਅੱਤਵਾਦੀ ਗਜਿੰਦਰ ਸਿੰਘ ਦੀ ਮੌਤ ਹੋ ਗਈ ਹੈ। ਗਜਿੰਦਰ ਸਿੰਘ ਨੂੰ ਦਿਲ ਦਾ ਦੌਰਾ ਪੈਣ ਤੋਂ ਬਾਅਦ ਲਾਹੌਰ ਦੇ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਸੀ।
ਦਿਲ ਦਾ ਦੌਰਾ ਪੈਣ ਤੋਂ ਬਾਅਦ ਗਜਿੰਦਰ ਸਿੰਘ ਨੂੰ ਲਾਹੌਰ ਦੇ ਇੱਕ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ। ਗਜਿੰਦਰ ਸਿੰਘ ਭਾਰਤ ਦੇ ਮੋਸਟ ਵਾਂਟਡ ਦਹਿਸ਼ਤਗਰਦਾਂ ਦੀ ਲਿਸਟ ਦੇ ਵਿੱਚ ਸ਼ਾਮਲ ਸੀ। ਗਜਿੰਦਰ ਸਿੰਘ ਨੇ ਉੱਨੀ ਸੌ ਇਕਿਆਸੀ ਦੇ ਵਿੱਚ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਗ੍ਰਿਫਤਾਰੀ ਦੇ ਵਿਰੋਧ 'ਚ ਇੱਕ ਜਹਾਜ਼ ਨੂੰ ਹਾਈਜੈਕ ਕਰ ਲਿਆ ਸੀ। ਗਜਿੰਦਰ ਨੇ ਆਪਣੇ ਪੰਜ ਸਾਥੀਆਂ ਦੇ ਨਾਲ ਉਨੱਤੀ ਸਤੰਬਰ ਉੱਨੀ ਸੌ ਇਕਿਆਸੀ ਨੂੰ ਇੱਕ ਸੌ ਗਿਆਰਾਂ ਮੁਸਾਫਰਾਂ ਅਤੇ ਛੇ ਕਰੂ ਮੈਂਬਰਜ਼ ਵਾਲੇ ਏਅਰ ਇੰਡੀਆ ਦੇ ਜਹਾਜ਼ ਨੂੰ ਹਾਈਜੈਕ ਕੀਤਾ। ਇਹ ਉਡਾਨ ਦਿੱਲੀ ਤੋਂ ਅੰਮ੍ਰਿਤਸਰ ਆ ਰਹੀ ਸੀ ਅਤੇ ਇਸ ਨੂੰ ਹਾਈਜੈਕ ਕਰਕੇ ਲਾਹੌਰ ਦੇ ਵਿੱਚ ਉਤਰਨ ਦੇ ਲਈ ਮਜਬੂਰ ਕੀਤਾ ਗਿਆ। ਇਸ ਤੋਂ ਬਾਅਦ ਦਹਿਸ਼ਤਗਰਦਾਂ ਨੇ ਜਰਨੈਲ ਸਿੰਘ ਭਿੰਡਰਾਂਵਾਲੇ ਅਤੇ ਕਈ ਹੋਰ ਖਾਲਿਸਤਾਨੀ ਸਮਰਥਕਾਂ ਦੀ ਰਿਹਾਈ ਦੇ ਲਈ ਪੰਜ ਲੱਖ ਅਮਰੀਕੀ ਡਾਲਰ ਦੀ ਮੰਗ ਕੀਤੀ। ਇਸ ਘਟਨਾ ਤੋਂ ਬਾਅਦ ਸਾਰੇ ਪੰਜ ਲੋਕਾਂ ਨੂੰ ਪਾਕਿਸਤਾਨ ਦੇ ਵਿੱਚ ਚੌਦਾਂ ਸਾਲ ਦੀ ਜੇਲ੍ਹ ਦੀ ਸਜ਼ਾ ਸੁਣਾਈ ਗਈ। ਉੱਨੀ ਸੌ ਪਚਾਨਵੇਂ ਦੇ ਵਿੱਚ ਆਪਣੀ ਸਜ਼ਾ ਪੂਰੀ ਕਰਨ ਤੋਂ ਬਾਅਦ ਉਹਨਾਂ ਨੂੰ ਰਿਹਾ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਗਜਿੰਦਰ ਸਿੰਘ ਉੱਨੀ ਸੌ ਛਿਆਨਵੇਂ ਦੇ ਵਿੱਚ ਜਰਮਨੀ ਚਲਾ ਗਿਆ, ਪਰ ਭਾਰਤ ਵੱਲੋਂ ਇਤਰਾਜ਼ ਜਤਾਏ ਜਾਣ ਤੋਂ ਬਾਅਦ ਉਸ ਨੂੰ ਜਰਮਨੀ ਦੇ ਵਿੱਚ ਐਂਟਰੀ ਨਹੀਂ ਮਿਲੀ ਅਤੇ ਉਹ ਪਾਕਿਸਤਾਨ ਪਰਤ ਆਇਆ। ਇਸ ਤੋਂ ਬਾਅਦ ਗਜਿੰਦਰ ਸਿੰਘ ਕੁਝ ਸਮੇਂ ਦੇ ਲਈ ਗਾਇਬ ਹੋ ਗਿਆ। ਫਿਰ ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਸੋਸ਼ਲ ਮੀਡੀਆ ਪੋਸਟ ਤੋਂ ਪਤਾ ਲੱਗਿਆ ਕਿ ਉਹ ਪਾਕਿਸਤਾਨ ਦੇ ਵਿੱਚ ਲੁਕਿਆ ਬੈਠਾ ਹੈ।
ਤਾਂ ਉਹ ਪਿਛਲੇ ਤਰਵੰਜਾ ਵਰਿਆਂ ਤੋਂ ਸਿੱਖ ਕੌਮ ਦੀ ਆਜ਼ਾਦੀ ਲਈ ਜਦੋਜਹਿਦ ਕਰ ਰਹੇ ਸੀ, ਸਿੱਖ ਹੋਮਲੈਂਡ ਦੀ ਜਦੋਜਹਿਦ ਕਰ ਰਹੇ ਸੀ। ਸੋ ਸੰਘਰਸ਼ ਨੂੰ ਤਾਂ ਬਹੁਤ ਘਾਟਾ ਪਿਆ। ਜਿਹੜਾ ਇੱਕ ਖਾਲਿਸਤਾਨ ਦਾ ਸੁਪਨਾ ਉਹਨਾਂ ਨੇ ਲਿਆ ਸੀ, ਜਿਹਨੂੰ ਪੂਰਾ ਕਰਨ ਲਈ ਉਹ ਸੰਘਰਸ਼ ਵੀ ਕਰ ਰਹੇ ਸੀ, ਜਲਾਵਤਨੀ ਵੀ ਹੰਢਾ ਰਹੇ ਸੀ, ਜੇਲ੍ਹਾਂ ਵੀ ਉਹਨਾਂ ਨੇ ਕੱਟੀਆਂ ਔਰ ਪਰਿਵਾਰ ਦਾ ਵਿਛੋੜਾ ਵੀ ਝੱਲਿਆ, ਉਹ ਸਾਰੀ ਉਹ ਸੁਪਨਾ ਉਹ ਆਪਣੇ ਨਾਲ ਲੈ ਕੇ ਗਏ ਨੇ।
ਦੋ ਹਜ਼ਾਰ ਇੱਕੀ ਦੇ ਵਿੱਚ ਕੱਟੜਪੰਥੀ ਜਥੇਬੰਦੀ ਦਲ ਖਾਲਸਾ ਦੇ ਇੱਕ ਮੈਂਬਰ ਨੇ ਗਜਿੰਦਰ ਸਿੰਘ ਦੀ ਤਸਵੀਰ ਫੇਸਬੁੱਕ ਦੇ ਉੱਤੇ ਸ਼ੇਅਰ ਕੀਤੀ ਅਤੇ ਉਸ ਦੇ ਪਾਕਿਸਤਾਨ ਦੇ ਵਿੱਚ ਹੋਣ ਦੀ ਜਾਣਕਾਰੀ ਦਿੱਤੀ। ਉੱਨੀ ਸੌ ਛਿਆਨਵੇਂ ਤੋਂ ਹੀ ਭਾਰਤੀ ਖੁਫੀਆ ਏਜੰਸੀਆਂ ਉਸ ਦੀ ਲੋਕੇਸ਼ਨ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀਆਂ ਸਨ। ਪੋਸਟ ਤੋਂ ਪਤਾ ਲੱਗਿਆ ਕਿ ਉਹ ਪਾਕਿਸਤਾਨ ਦੇ ਪੰਜਾਬ ਪ੍ਰਾਂਤ ਦੇ ਹਸਨ ਅਬਦਾਲ ਦੇ ਵਿੱਚ ਗੁਰਦੁਆਰਾ ਪੰਜਾ ਸਾਹਿਬ ਦੇ ਵਿੱਚ ਮੌਜੂਦ ਹੈ। ਭਾਰਤ ਸਰਕਾਰ ਕਈ ਵਾਰ ਉਸ ਨੂੰ ਭਾਰਤ ਦੇ ਹਵਾਲੇ ਕਰਨ ਦੀ ਮੰਗ ਕਰਦੀ ਰਹੀ, ਪਰ ਪਾਕਿਸਤਾਨ ਬਾਰ-ਬਾਰ ਉਸ ਦੀ ਮੌਜੂਦਗੀ ਤੋਂ ਇਨਕਾਰ ਕਰਦਾ ਰਿਹਾ।